ਜੀ ਅੱਜ ਸੰਧੂ ਫਾਰਮ ਦੇ ਵਿੱਚ ਲਾਤਾ ਕੈਮਰਾ ਖੰਭੇ ਤੇ ਚੜ੍ਹ ਕੇ। ਉਹ ਕਿਤੇ ਗਾਂਹ ਪਿਛਾਂਹ ਚੱਲ ਜੀਦਾ, ਫਿਰ ਉਹਦੇ ਨਾਲ ਮਾੜਾ ਜਿਹਾ ਧਿਆਨ ਰਹਿੰਦਾ। ਹੋਰ ਵੀਰ ਜੀ, ਕੀ ਹਾਲ ਚਾਲ ਜੀ? ਅੱਜ ਤੁਹਾਨੂੰ ਆਪਾਂ ਖੇਤੀ ਨਾਲ ਰਿਲੇਟਡ ਇੱਕ ਜਿੰਦਰਾ ਜਿਹੜਾ ਅਸੀਂ ਤਿਆਰ ਕੀਤਾ ਵਾ, ਉਹ ਦਿਖਾਉਣ ਲੱਗੇ ਆ। ਇਹ ਆਪਣਾ ਜਿਹੜਾ ਤੁਸੀਂ ਜਿੰਦਰਾ ਵੱਟਾਂ ਵਾਲਾ ਜਿਹੜਾ ਲੈਂਦੇ ਆ ਨਾ, ਉਹਦੇ ਨਾਲ ਹੀ ਦੂਜਾ ਜਿੰਦਰਾ ਤਿਆਰ ਹੋ ਜਾਂਦਾ। ਜਿਸ ਤਰ੍ਹਾਂ ਪਈਆਂ ਨੂੰ ਮਿੱਟੀ ਲੈਣੀ ਆ ਜਾਂ ਉੱਚੇ ਤੋਂ ਨੀਵੇਂ ਖੱਤੇ ਨੂੰ ਮਿੱਟੀ ਲਾਉਣੀ, ਜਿੱਥੇ ਆਪਣਾ ਟਰੈਕਟਰ ਟੇਢਾ ਹੋ ਕੇ ਮਿੱਟੀ ਨਹੀਂ ਲਾ ਸਕਦਾ, ਜਾਂ ਲਿਫਾਫਾ ਲਾਉਣਾ ਵਾ ਵੱਟ ਨੂੰ, ਲਿਫਾਫਾ ਲਾ ਕੇ ਉਹਦੇ ਉੱਤੇ ਮਿੱਟੀ ਲਾਉਣੀ ਆ। ਆਹ ਵੇਖੋ, ਜਿੰਦਰੇ ਦੇ ਜਿਹੜੇ ਦੋ ਪਾਰਸ਼ੇ ਆ ਨਾ, ਜਿਹੜੀ ਪਰਲੀ, ਇਹ ਦੋਵੇਂ ਪਾਰਸ਼ੇ ਖੋਲ ਲੈਣੇ ਆ। ਜਿਹੜਾ ਆਪਣਾ ਖੱਬੇ ਬੰਨੇ ਦਾ ਪਾਰਸ਼ਾ ਵਾ, ਉਹਨੂੰ ਸੱਜੇ ਬੰਨੇ ਇਦਾਂ ਕਰਕੇ ਤੇ ਇੱਥੇ ਐਂਗਲ ਦੇ ਵਿੱਚ ਛੇਕ ਮਾਰ ਕੇ ਇਹਨੂੰ ਅਗਲੇ ਬੰਨੇ ਕੱਸ ਲੈਣਾ। ਆਹ ਵੇਖੋ, ਇੱਥੇ ਇੱਕ ਨਟਕਾ ਲਾ ਕੇ ਵੈਲਡਿੰਗ ਕਰਕੇ ਮਾੜਾ ਜਿਹਾ ਇਹਦੇ ਵਿੱਚ ਆ ਪੱਤਰੀ ਪਾ ਲੈਣੀ ਸਪੋਰਟ ਦੇ ਤੌਰ ਤੇ, ਜਿਹੜੀ ਪਿਛਾਂਹ ਨੂੰ ਧੱਕਾ ਨਾ ਵੱਜੇ। ਆਹ ਨਟ ਇੱਥੇ ਪੈ ਗਿਆ। ਇਹਦੀ ਥਾਂ 'ਤੇ ਆਪਣੇ ਕੋਲ ਪੁਰਾਣੇ ਫਾਲੇ ਪਏ ਹੁੰਦੇ ਆ, ਉਹ ਫਾਲਾ ਇਸ ਤਰ੍ਹਾਂ ਕੱਸ ਕੇ ਵੀ ਜਿਹੜਾ ਇਹਨੂੰ ਇਸ ਤਰ੍ਹਾਂ ਬੈਂਡ ਨਾ ਵੱਜੇ। ਆਹ ਜਿੰਦਰਾ ਜਿਹੜਾ ਤਿਆਰ ਕਰ ਲੈਣਾ ਤੁਸੀਂ, ਇਹਦੇ ਨਾਲ ਤੁਹਾਨੂੰ ਜੋ ਵੀ ਵੱਟਾਂ ਵੁੱਟਾਂ ਸਾਰੀਆਂ ਜਿਹਨੂੰ ਮਿੱਟੀ ਲਾਉਣੀ ਆ ਪ੍ਰੋਪਰ ਲੱਗ ਜੂਗੀ। ਉਹ ਮਸ਼ੀਨ ਨਾਲ ਜਿਹੜੀਆਂ ਆਪਾਂ ਵੱਟਾਂ ਦੂਜੀਆਂ ਲਿੰਬਦੇ ਆ, ਉਹ ਜਿਹੜੀਆਂ ਉਹ ਤੋਂ ਰਹਿ ਜਾਂਦੀਆਂ ਵਾ, ਧੰਨਾ ਢੁੰਨਾਂ ਨੂੰ ਮਿੱਟੀ ਲਾਉਣੇ, ਉਹ ਇਹਦੇ ਨਾਲ ਲਾਉਣੇ।
ਡਰ ਗਿਆ।
ਛੱਡੋ।
ਉਹ ਹੁਣ ਆਪਣਾ ਜਿੰਦਰਾ ਹੋ ਗਿਆ ਤਿਆਰ, ਐਂਗਲ ਉਂਗਲ ਲੱਗੇ। ਵੇਖੋ ਮੱਲੋ ਹੁਣ ਕਿ ਯਾਰ ਕਿੰਨਾ ਨਜ਼ਾਰਾ, ਥੋੜ੍ਹੀ ਜਿਹੀ ਮਿਹਨਤ ਕਰਕੇ ਆਪਾਂ ਨੂੰ ਤੇ ਕਿੱਡਾ ਵਧੀਆ ਸੁੱਖ ਆਪਣਾ ਬਣ ਗਿਆ। ਵੇਖੋ, ਇੰਨੀ ਮਿੱਟੀ ਕੋਈ ਲਾ ਸਕਦਾ? ਪ੍ਰੋਪਰ ਮਿੱਟੀ ਲਾਉਣੀ ਇੱਕ ਤਾਰ ਸਾਰੀ ਵੱਟ ਨੂੰ। ਇਹ ਵਧੀਆ ਇਹੋ ਜਿਹੇ ਜੁਗਾੜ ਜੁਗੂੜ ਲਾ ਲਿਆ। ਰੁਕ ਜਾ, ਮਿਸਤਰੀ ਕੋਲ ਜਾਣਾ ਏ, ਉੱਥੋਂ ਨਵਾਂ ਬਣਾਉਣਾ ਏ। ਹੁਣ ਆਪਾਂ ਨੂੰ ਉਹਨਾਂ ਪੈਸਿਆਂ ਦੇ ਵਿੱਚ ਵੇਖ ਲਓ ਕਿੱਡਾ ਵਧੀਆ ਕੰਮ, ਵੇਖੋ ਕਿੱਡੀ ਭਾਰੀ ਮਿੱਟੀ ਤੇ ਕਿੰਨੀ ਵਧੀਆ ਵੱਟ ਬਣਾਉਂਦਾ ਏ ਜਿੰਦਰਾ। ਇਹ ਬਹੁਤ ਵਧੀਆ ਤਰੀਕਾ ਵਾ, ਜੇ ਕਿਸੇ ਮੇਰੇ ਸੱਜਣ ਨੇ ਬਣਾਉਣਾ ਹੋਵੇ ਤੇ ਵੀਡੀਓ ਵੇਖ ਕੇ ਜਿੱਦਾਂ ਮਰਜ਼ੀ ਬਣਾ ਲਓ। ਵੇਖ ਕਿੱਡਾ ਨਜ਼ਾਰਾ ਆਉਣ ਡਿਆ, ਨਾਲੇ ਮਿੱਟੀ ਲੱਗਦੀ ਵੇਖ ਕੇ ਹੀ ਬੜਾ ਆਨੰਦ ਆਉਣ ਡਿਆ ਤੇ ਜਦੋਂ ਲਾਈਏ ਉਹਨਾਂ ਦੇ ਹੋਰ ਨਜ਼ਾਰਾ ਆਉਂਦਾ। ਬਹੁਤ ਵਧੀਆ, ਨਾ ਵਿੱਚੋਂ ਮਿੱਟੀ ਦੇ ਖੁੱਡ ਪਵੇ, ਨਾ ਕੁਛ ਹੋਰ, ਬਹੁਤ ਨਜ਼ਾਰਾ ਵਾ ਇਹਦਾ। ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।